ਚੱਲ ਤੋਰ, ਕੋਈ ਗੱਲ ਨਹੀਂ, ਮੈਂ ਤਾਂ ਆ ਰਿਹਾ ਹੁਣ।
ਕੰਮ ਕਰ
ਆਹੋ।
ਲਾਤ ਜੋਤੇ, ਓ ਜੋਤੇ ਪੁੱਤ।
ਜੋਤ ਹੈ ਨੀ ਗੀ।
ਲੈ, ਜੋਤ ਕਿੱਥੇ ਚਲੇ ਗਿਆ ਇਸ ਵੇਲੇ?
ਉਹ ਗੁਆਂਢੀਆਂ ਦੇ ਘਰ ਖੇਡਣ ਗਈ ਆ।
ਅੱਛਾ, ਉਹ ਨਹੀਂ ਤਾਂ ਖੇਡਣ ਗਈ।
ਆਹੋ, ਕਹਿੰਦੀ ਚੱਲ ਮੈਂ ਖੇੜਿਆ, ਮੈਂ ਕਿਹਾ ਚੱਲ ਘਰੇ ਵੀ ਇਕੱਲੀ ਬੈਠੀ ਚੱਲ ਗਏ।
ਮੈਂ ਕਿਹਾ ਮੌਸਮ ਖਰਾਬ ਹੈ ਬਾਹਰ ਤੇ ਚਲੋ। ਕਿੱਦਾਂ ਰੋਟੀ ਪਾਣੀ ਕੀ ਬਣਾਇਆ ਅੱਜ ਫਿਰ?
ਬਣਾਇਆ ਤਾਂ ਕੁਛ ਨਹੀਂ, ਬਸ ਤੇ ਚਾਹ ਬਣਾ ਕੇ ਅਚਾਰ ਨਾਲ ਰੋਟੀ ਖਾ ਲਈ। ਤੁਸੀਂ ਦੇਖ ਲਓ ਕਿੱਦਾਂ ਕਰਨੀ ਆ।
ਚਲੋ ਮੈਂ ਵੀ ਅਚਾਰ ਨਾਲ ਖਾ ਲੈਣਾ ਚਾਹ ਦੇ ਨਾਲ, ਮੈਨੂੰ ਕੀ ਆ, ਜੇ ਤੁਸੀਂ ਖਾ ਸਕਦੇ ਮੈਨੂੰ ਕੀ ਆ।
ਆਹੋ, ਪਈ ਚਾਹ ਬਣੀ ਪਈ ਆ, ਲੈ ਲਓ ਫੇਰ ਅੰਦਰੋਂ ਲੈ ਲਓ, ਰੋਟੀ ਖਾ ਲਓ।
ਹਾਂ, ਚਲੋ, ਚਾਹ ਤਾਂ ਗਰਮ ਹੀ ਆ। ਲਓ, ਵਾਹਿਗੁਰੂ ਸੱਚੇ ਪਾਤਸ਼ਾਹ। ਹੋਰ ਹੂੰ।
ਮੇਰੀ ਗੱਲ ਸੁਣੋ, ਬੈਠੋ ਇੱਥੇ। ਉਹ ਕਿੱਦਾਂ ਬਿੱਟੂ ਦਾ ਆਇਆ ਸੀ ਮੁੜ ਕੇ ਫੇਰ ਕੋਈ ਸੁਨੇਹਾ?
ਹੁਣ ਤਾਂ ਕੁਛ ਨਹੀਂ ਖਾਣੇ, ਉਦੋਂ ਹੀ ਉਹ ਕਹਿ ਗਿਆ ਸੀਗੇ।
ਕਦੋਂ ਕਹਿੰਦੇ ਸੀ ਆਵਾਂਗੇ?
ਅੱਜ ਕਹਿੰਦੇ ਸੀ ਸ਼ਾਇਦ ਵੀ ਅੱਜ ਆਵਾਂਗੇ, ਉਹਨੂੰ ਪਤਾ ਹੀ ਆ ਵੀ। ਆ ਪੁੱਤ,
ਪਾਪਾ ਜੀ, ਬਾਹਰ ਚਾਚੂ ਨਹੀਂ ਆਉਂਦੇ ਪਏ।
ਆਉਂਦੇ ਆ ਦੋ ਜਣੇ।
ਹਾਂਜੀ।
ਚੱਲ ਆ ਰਹੇ ਹੋਣੇ।
ਲੈ ਚਲ ਆ ਗਿਆ ਫਿਰ, ਦੇਖਾਂ ਮੰਜਾ ਮੰਜਾ ਇੱਥੇ ਹੀ ਢਾ ਦੇਣਾ ਮੈਂ ਕਹਿੰਦਾ।
ਹਾਂ ਜੋਤ ਪੁੱਤ, ਕਿੱਦਾਂ ਹਾਲ? ਠੀਕ ਆ? ਚਲੋ ਠੀਕ ਹੈ ਮੇਰਾ ਪੁੱਤ।
ਉਹ ਗਲਾਸਾਂ 'ਚ ਪਾਣੀ ਵੀ ਨਹੀਂ।
ਕੋਈ ਨਹੀਂ, ਚੱਲ ਪੀ ਲਾ। ਪਿੰਡਾਂ ਦੇ ਇਦਾਂ ਦੇ ਕੰਮ ਹੁੰਦੇ ਆ।
ਪੁੱਛੋ ਤਾਂ ਤਾਂ ਕੁਰਸੀ ਕੁਰਸੀ ਹੈ ਨਹੀਂ ਬੈਠਣ ਨੂੰ।
ਜੋਤ, ਉਹ ਤਾਂ ਕੁਰਸੀ ਦੇ ਲਿਆ ਕੇ ਚਾਚੀ ਆਪਣੀ ਨੂੰ।
ਮੈਂ ਬਹਿਣਾ।
ਤੁਸੀਂ ਬਹਿ ਜਾਓ।
ਚੱਲ ਕੋਈ ਨੀ, ਤੂੰ ਬਹਿ ਜਾ।
ਬਹਿ ਜਾਓ ਤੁਸੀਂ। ਪੁੱਛੋ ਭਾਜੀ ਹੁਣਾਂ ਨੂੰ ਕਿੱਦਾਂ ਕੀਤੀ ਆ ਫੇਰ ਗੱਲਬਾਤ।
ਉਹ ਚੱਲ ਕਰਦਾ ਮੈਂ, ਕੋਈ ਨੀ।
ਆਹੋ।
ਵੀਰਾ ਜੀ,
ਸਤਿ ਸ਼੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ
ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਅਕਾਲ, ਕਿਵੇਂ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਬਸ ਠੀਕ। ਹੋਰ ਸਭ ਠੀਕ ਠਾਕ ਸੀ?
ਹਾਂਜੀ ਠੀਕ ਆ।
ਹਾਂ ਠੀਕ ਆ। ਵੀਰਾ ਕਿੱਧਰ ਗਿਆ?
ਉਹ ਅੰਦਰ ਹੀ ਨਹੀਂ ਆਉਂਦੇ।
ਦੀਦੀ ਗਰਮੀ ਬਹੁਤ ਆ, ਭਾਜੀ ਨੂੰ ਆਵਾਜ਼ ਮਾਰੋ।
ਨਾ ਮੈਂ ਤੈਨੂੰ ਆਜੋ ਬਾਹਰ ਨੂੰ।
ਬੁਰਾ ਹਾਲ ਹੋ ਗਿਆ।
ਗਰਮੀ ਨੇ ਵੀ ਵੱਟ ਕੱਢੇ ਪਏ ਆ।
ਗਰਮੀ ਬਹੁਤ ਆ ਹੋਈ ਆ।
ਗਰਮੀ ਹੈਗੀ ਬਹੁਤ।
ਹੂੰ, ਇਹ ਤਾਂ ਗੱਲ ਹੈ। ਵੀਰਾ ਜੀ, ਏ ਵੀਰਾ ਜੀ।
ਆ ਗਿਆ, ਆ ਗਿਆ। ਉਹ ਅੰਦਰ ਭਰਾਵਾ ਚੋ ਗਿਆ ਸੀਗਾ।
ਉਹ ਅੱਛਾ ਅੱਛਾ, ਮੀਂਹ ਕਰਕੇ ਚੋਣ ਲੱਗ ਪਾ।
ਮੈਂ ਕਿਹਾ ਆਹੋ, ਉਹ ਮੈਂ ਕਿਹਾ ਕੱਪੜੇ ਜਿਹੇ ਖਿਲਾਰ ਸੀ ਮਾੜਾ ਜਿਹਾ ਦੂਆ ਕਰ ਲਵਾਂ।
ਹਾਂ ਵੀਰਾ ਜੀ, ਕਿੱਦਾਂ ਫੇਰ ਇੰਤਜ਼ਾਮ ਕੀਤਾ?
ਉਹ ਇੰਤਜ਼ਾਮ ਨੂੰ ਕੀ, ਇੰਤਜ਼ਾਮ ਨੂੰ ਇੰਤਜ਼ਾਮ ਹੀ ਆ ਸਾਰਾ।
ਤਿਆਰੀ ਆ?
ਇੰਤਜ਼ਾਮ ਨੂੰ ਆਪਾਂ ਉੱਥੇ ਕੀ ਕਰਨਾ ਆ, ਇੰਤਜ਼ਾਮ ਹੀ ਆ।
ਨਹੀਂ ਫਿਰ ਜਾਣਾ ਭਾਜੀ ਕਿੱਦਾਂ ਆ? ਕੀ ਸਿਸਟਮ ਬਣਾਇਆ?
ਮੇਰੀ ਤਾਂ ਸਲਾਹ ਆ, ਆਸਤ ਲੈ ਕੇ ਅਸੀਂ ਤਾਂ ਇਹੀ ਸਲਾਹ ਕੀਤੀ ਸੀ ਵੀ ਅਸੀਂ ਦੋਏ ਜਾਣੇ ਦੋਏ ਭਰਾ ਜਾ ਆਵਾਂਗੇ, ਬੱਸੇ ਬੈਠਾਂਗੇ ਆ ਕੀਰਤਪੁਰ ਸਾਹਿਬ ਆ, ਸ਼ਾਮ ਨੂੰ ਤਿੰਨ ਚਾਰ ਵਜੇ ਤੇ ਅਸੀਂ ਵਾਪਸ ਆ ਜਾਣਾ। ਜੇ ਮੁੜ ਕੇ ਜਾਣਾ ਹੋਇਆ ਸ਼ਹਿਰ ਵੀ ਚੱਲ ਜੇ।
ਲੈ ਆ ਸੁਣ ਲਓ, ਆ ਦੇਖ ਲਓ, ਕਹਿੰਦੇ ਬੱਸੇ ਜਾਣਾ। ਕਿੱਥੇ ਭਾਜੀ ਬੱਸਾਂ 'ਚ ਧੱਕੇ ਖਾਂਦਿਆਂ ਨੇ ਜਾਣਾ ਤੁਸੀਂ? ਅਸੀਂ ਤਾਂ ਭੈਣ ਨੂੰ ਵੀ ਫੋਨ ਕੀਤੇ ਆ, ਉਹਨੇ ਵੀ ਆਣਾ ਆ।
ਆ ਭੈਣ ਵੀ ਆਉਣੇ ਵਾਲੀ ਆ।
ਆ ਦੇਖ ਲਓ, ਕਹਿੰਦੇ ਬੱਸੇ ਜਾ ਆਣਾ।
ਉਹ ਐਵੇਂ ਕਾਹਨੂੰ ਉੱਥੇ ਗੱਡੀਆਂ 'ਚ ਕੀ ਪੈਸੇ ਮੈਂ ਫੂਕੀ ਜਾਣੇ ਆ। ਲੈ ਬੱਸੇ ਜਾਣ ਨੂੰ ਲੋਕ ਸਾਰੇ ਇੰਦੇ ਜਾਂਦੇ, ਕੋਈ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ, ਆਪਾਂ ਬੱਸੇ ਜਾਵਾਂਗੇ।
ਉਹ ਨਹੀਂ ਭਾਜੀ, ਹੁਣ ਜ਼ਮਾਨਾ ਥੋੜੀ ਬੱਸੇ ਜਾਣੇ ਵਾਲਾ ਹੈ, ਗੱਡੀ 'ਚ ਚੱਲ ਚੱਲਦੇ ਆ।
ਹੋਰ ਅਸੀਂ ਨੀ ਜਾਣਾ ਹੈਗਾ।
ਕਿੱਡੀ ਕੁ ਵੱਡੀ ਗੱਲ ਆ ਜੇ ਗੱਡੀ ਕਰਾ ਲਾਂਗੇ।
ਉਹ ਨਹੀਂ ਭਰਾਵਾ, ਬੱਸੇ ਜਾਣਾ ਆਪਾਂ ਲੈ।
ਲੈ ਦੱਸ, ਬੱਸੇ ਜਾਵਾਂਗੇ।
ਨਹੀਂ ਨਹੀਂ, ਬੱਸੇ ਨਹੀਂ ਜਾਣਾ ਹੈਗਾ।
ਲੈ ਦੱਸ, ਗੱਡੀ ਦਾ ਖਰਚਾ ਜ਼ਰੂਰੀ ਕਰਨਾ ਵਾ?
ਉਹ ਭਾਜੀ ਗੱਲ ਸੁਣ ਲਾ, ਗੱਡੀ ਕਰਾ ਕੇ ਜਾਣਾ ਆ। ਗੱਡੀ ਵਾਲਾ ਕਿੰਨੇ ਕੁ ਪੈਸੇ ਲੈ ਲਊ? ਸੱਤ ਨਾਲ ਅੱਠ ਹਜ਼ਾਰ ਲੈ ਲਊ, ਕੀ ਹੋ ਜਾਊਗਾ? ਕਿੱਡੀ ਕੁ ਵੱਡੀ ਗੱਲ ਆ, ਚਾਰ ਚਾਰ ਹਜ਼ਾਰ ਆ ਜੂ, ਫੇਰ ਕੀ ਗੱਲ ਆ?
ਯਾਰ ਚਾਰ ਹਜ਼ਾਰ ਪਤਾ ਥੋੜਾ ਹੁੰਦਾ ਕਿਤੇ?
ਕੋਈ ਇਹਨੀ ਤਾਂ ਰੋਂਦੇ ਹੀ ਰਹਿਣਾ ਸਾਰੀ ਜ਼ਿੰਦਗੀ।
ਕਿਤੇ ਬਹੁਤ ਜ਼ਿਆਦਾ ਨਹੀਂ ਹੈਗਾ।
ਇਹਨਾਂ ਦਾ ਕੰਮੋਂ ਹੀ ਅਸੀਂ ਨੀ ਭੋਗ ਤੇ ਵੀ ਦੇਖਿਓ ਏਦਾਂ ਹੀ ਕਰਨੀ ਆ।
ਲੈ ਦੱਸ,
ਭੋਗ ਭਾਜੀ ਵਧੀਆ ਢੰਗ ਨਾਲ ਕਰਨਾ ਆ।
ਉਹ ਗੱਲ ਸੁਣ, ਭੋਗ ਆਪਾਂ ਪਾਵਾਂਗੇ ਨਾ, ਗੱਲ ਕਹਿੰਦੀ ਏਡੇ ਭੋਗ ਤੇ ਕਰਨੀ ਦੱਸ। ਭੋਗ ਦਾਲ ਫੁਲਕਾ ਜੋ ਆਪਾਂ ਕੋ ਸਰੂ ਆਪਾਂ ਕਰਾਂਗੇ ਹੀ ਦੱਸ।
ਭੋਗ ਜਿੱਦਾਂ ਲੋਕੀ ਪਾਉਂਦੇ ਆ
ਲੈ ਆ ਦੇਖ ਲਓ, ਕਹਿੰਦੇ ਦਾਲ ਫੁਲਕਾ।
ਨਾ ਗੱਲ ਸੁਣ
ਤੇ ਫਿਰ ਭੋਗਾ ਤੇ ਇਹੀ ਕੁਝ ਹੁੰਦਾ ਹੈ, ਹੋਰ ਕੀ ਹੋਣਾ?
ਨਹੀਂ ਨਹੀਂ ਦੀਦੀ,
ਨਾ, ਮੇਰੀ ਗੱਲ ਸੁਣ, ਸ਼ਹਿਰੋਂ ਹੁਣ ਮੇਰੇ ਜਿੰਨੇ ਵੀ ਸੱਜਣ ਮਿੱਤਰ ਆ, ਉਹਨੇ ਆਉਣਾ ਇੱਥੇ ਦਾਲ ਫੁਲਕਾ ਖਾਣ ਆਉਣਾ ਉਹਨੇ।
ਦਫ਼ਤਰ ਤੋਂ ਆਣਾ ਬੰਦਿਆਂ ਨੇ ਇਹਨਾਂ ਦੇ ਨਾਲ।
ਅਗਲੇ ਟੈਂਟ ਲਾਉਂਦੇ, ਕੋਈ ਬੁੜੀ ਪੂਰੀ ਹੋ ਜਾਏ ਜਾਂ ਕੋਈ ਬੁੜਾ ਮਰ ਜਾਏ ਤਾਂ ਅਗਲੇ ਟੈਂਟ ਲਾਉਂਦੇ ਆ।
ਹੁਣ ਤਾਂ ਅਗਲੇ ਮਠਿਆਈਆਂ ਪਾਉਂਦੇ ਆ, ਜਲੇਬੀਆਂ ਦੇ ਲਿਫਾਫੇ ਦਿੰਦੇ ਆ ਅੱਡੇ ਅੱਡੇ।
ਉਹ ਭਾਈ ਤੁਸੀਂ ਚੱਲਦੇ ਸ਼ਹਿਰ ਦੇ ਹਿਸਾਬ ਨਾਲ, ਇੱਥੇ ਅਸੀਂ ਵੀ ਤਾਂ ਪਿੰਡ ਦੇ ਵਿੱਚ ਲੋਕਾਂ ਦੇ ਆਉਂਦੇ ਜਾਂਦੇ ਆ ਜਦੋਂ ਕਦੇ ਕੋਈ ਏਦਾਂ ਦਾ ਕੰਮ ਹੁੰਦਾ।
ਨਹੀਂ ਭਾਜੀ, ਅਸੀਂ ਵੀ ਜਾਈਦਾ ਸ਼ਹਿਰ ਵਿੱਚ, ਅਸੀਂ ਵੀ ਜਾਈਦਾ ਜਿਨ੍ਹਾਂ ਦੇ ਅਸੀਂ ਤਾਂ ਜਾਈਦਾ ਆ, ਅਗਲੇ ਵਧੀਆ ਕਰਦੇ ਆ, ਪਕੌੜੇ ਮਠਿਆਈਆਂ ਸਾਰਾ ਕੁਛ ਟੈਂਟ ਲਾਉਂਦੇ ਆ।
ਇੱਥੇ ਸਾਰੇ ਏਦਾਂ ਹੀ ਕਰਦੇ ਹੀ ਆ, ਦਾਲ ਫੁਲਕਾ ਕਰਦੇ ਸਾਰੇ। ਉਹ ਨਾ ਭਰਾਵਾ, ਆਪਣੇ ਕੋਲ ਨੀ ਇੰਨਾ ਖਰਚਾ, ਆਪਾਂ ਮਤਲਬ ਵੀ ਦਾਲ ਫੁਲਕਾ ਜਿੰਨੇ ਕੁ ਜੋਗਾ ਆਪਾਂ ਹੈਗੇ ਆ ਆਪਾਂ ਉਹਨਾਂ ਕੇ ਕਰਨਾ ਆਪਾਂ।
ਅਸੀਂ ਨੀ ਕਰਨਾ। ਨਹੀਂ, ਸਾਡੇ ਰਿਸ਼ਤੇਦਾਰਾਂ ਨੇ ਆਣਾ, ਸ਼ਹਿਰੋਂ ਆਣਾ ਦਫ਼ਤਰ ਤੋਂ, ਉਹਨੀ ਦਾਲ ਫੁਲਕਾ ਖਾਣ ਆਣਾ ਇੱਥੇ। ਅਗਲੇ ਕੀ ਕਹੂੰਗੇ, ਕਹਿਣਾ ਲੈ ਉਹ ਇਹਦੀ ਮਾਂ ਮਰ ਗਈ, ਪਿੰਡ ਜਾ ਕੇ ਭੋਗ ਪਾਇਆ, ਕੀ ਪਾਇਆ? ਦਾਲ ਫੁਲਕਾ।
ਦਾਲ ਫੁਲਕਾ ਕਹੂਗਾ ਹੈ।
ਸਾਡਾ ਤਾਂ ਨਿਕਲ ਜਾਣਾ ਜਲੂਸ ਸ਼ਹਿਰ ਵਿੱਚ।
ਉਹ ਮਾੜੀ ਮੋਟੀ ਸੰਗ ਕਰੋ ਭਰਾਵਾ।
ਅਸੀਂ ਨੀ ਦਾਲ ਫੁਲਕਾ ਖਾਣਾ ਹੈਗਾ।
ਹੋਰ
ਯਾਰ ਹੁਣ ਤੂੰ ਤਾਂ ਸ਼ਹਿਰ ਨੌਕਰੀ ਕਰਦਾ ਵੀ ਤੇਰੇ ਕੋਲ ਸਾਧਨ, ਸਾਡੇ ਕੋਲ ਇੱਥੇ ਕੀ ਆ?
ਨਹੀਂ ਭਾਜੀ, ਦੇਖੋ ਤੁਸੀਂ ਜ਼ਮੀਨ ਚੋਂ ਵੀ ਅੱਧ ਲਿਆ ਹਨਾ, ਘਰ ਚੋਂ ਵੀ ਅੱਧ ਲਿਆ, ਹੁਣ ਬੜੀ ਹੱਦ ਲੱਖ ਰੁਪਈਆ ਲੱਗ ਜੂਗਾ, ਪੰਜਾਹ ਪੰਜਾਹ ਹਜ਼ਾਰ ਪਾ ਕੇ ਆਪਾਂ ਕਰ ਦੇਵਾਂਗੇ ਭੋਗ।
ਪੰਜਾਹ ਹਜ਼ਾਰ ਰੁਪਈਆ?
ਆਹੋ, ਪੰਜਾਹ ਹਜ਼ਾਰ ਰੁਪਈਆ।
ਉਹ ਭਰਾਵਾ ਆ ਦੇਖ, ਮੇਰੇ ਕੋਲ ਨਹੀਂ ਪੰਜਾਹ ਹਜ਼ਾਰ ਰੁਪਈਆ ਲੈ।
ਨਹੀਂ, ਕਾਹਤੇ ਨਹੀਂ ਹੈਗਾ? ਹੁਣ ਜਾਂ ਅੱਧ ਲਿਆ ਆ ਸਾਰੇ ਕਾਸੇ ਤੋਂ, ਇਹ ਵੀ
ਪੰਜਾਹ ਹਜ਼ਾਰ ਰੁਪਈਆ।
ਉਹ ਜਦ ਵੀਰਾ ਅੱਧ ਲਿਆ ਆ, ਫੇਰ ਤਾਂ ਪੈਸੇ ਪਾਉਣੇ ਪੈਣੇ ਆ।
ਹੁਣ ਲਾਣਾ ਹੀ ਪੈਣਾ ਹੈ।
ਏਦਾਂ ਨਹੀਂ ਸਰਨਾ ਹੈਗਾ ਵੀ ਮੇਰੇ ਤੋਂ ਨਹੀਂ ਹੈਗੇ ਪੈਸੇ।
ਅਸੀਂ ਨੀ ਦਾਲ ਫੁਲਕਾ ਕਰਨਾ, ਅਸੀਂ ਜਲੂਸ ਥੋੜੀ ਕਢਾਉਣਾ ਹੈ।
ਮੇਰੀ ਗੱਲ ਸੁਣੋ, ਜੇ ਤੁਹਾਡਾ ਨਹੀਂ ਭਾਈ ਰਹਿੰਦਾ ਨਾਕਾ ਨਾ, ਤੁਸੀਂ ਇਦਾਂ ਕਰੋ, ਤੁਸੀਂ ਜਿੱਦਾਂ ਦਾ ਕਰਨਾ ਭਾਈ ਕਰ ਲਓ, ਜੋ ਸਾਤੋਂ ਸਰਿਆ ਤੇਲ ਫੁੱਲ ਆਪਾਂ ਵੀ ਦੇ ਦਾਂਗੇ।
ਨਹੀਂ ਨਹੀਂ, ਸਰੇ ਵਾਲੀ ਗੱਲ ਨਹੀਂ ਹੈਗੀ ਆ, ਦੇਖ ਲਓ, ਸਰੇ ਵਾਲੀ ਗੱਲ ਨਹੀਂ, ਅੱਧ ਦੇਣਾ ਪੈਣਾ ਆ।
ਨਾ
ਨਹੀਂ, ਫਿਰ ਜੋ ਕਰਨਾ ਤੁਸੀਂ ਸ਼ਹਿਰ ਕਰ ਲਓ, ਜੋ ਸਾਡੇ ਕੋਲ ਸਰਿਆ ਅਸੀਂ ਹਿੱਸਾ ਦੇ ਦਾਂਗੇ ਵੀ।
ਹਾਂ, ਕਿੱਦਾਂ ਬਿੱਟੂ?
ਹਾਂ ਭੈਣ, ਕਿੱਦਾਂ ਹਾਲ? ਠੀਕ ਆ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਕੀ ਕਰਦੀਆਂ ਸੀ?
ਹੋਰ ਭੈਣ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਆ ਸੀ।
ਇੱਧਰ ਆ ਜਾਓ।
ਆ ਬਹਿ ਜਾਓ ਭੈਣ, ਆ ਜਾਓ ਇੱਧਰ।
ਜੋਤੇ ਲਿਆ ਪੁੱਤ ਭੂਆ ਨੂੰ ਪਾਣੀ ਪਿਲਾ। ਹੋਰ ਭੈਣ ਠੀਕ ਆ?
ਹਾਂ, ਠੀਕ ਆ।
ਇਹ ਤਾਂ ਕਰਦੇ ਡੀਕਦੇ ਸੀ, ਭੈਣ ਨੂੰ ਸੱਦਿਆ, ਕਹਿੰਦੇ ਭੈਣ ਨੇ ਆਉਣਾ।
ਫੋਨ ਕੀਤਾ ਸੀ, ਮੈਂ ਕਿਹਾ ਆ ਜਾਓ ਤੁਸੀਂ, ਲੇਟ ਹੋ।
ਆਹੋ, ਕੀਤਾ ਸੀ ਫਿਰ ਮੈਂ ਤੁਰ ਪਈ ਸੀ, ਤੈਨੂੰ ਦੱਸਾਂ ਬੱਸੇ ਹੀ ਬਹੁਤ ਲੇਟ ਤੁਰੀ।
ਹਾਂਜੀ ਹਾਂਜੀ,
ਪਹਿਲੀ ਲੰਘ ਗਈ, ਦੂਜੀ ਫਿਰ ਲੇਟ ਬਹੁਤ ਤੁਰੀ, ਉਹਦੇ ਕਰਕੇ ਲੇਟ ਹੋ ਗਈ ਫਿਰ।
ਚਲੋ ਚਲੋ ਕੋਈ ਨੀ, ਠੀਕ।
ਮੈਨੂੰ ਲੱਗਦਾ ਵੀ ਮੈਨੂੰ ਹੀ ਉਡੀਕਦੇ ਸੀ ਤੁਸੀਂ।
ਹਾਂ ਭੈਣ, ਤੁਹਾਨੂੰ ਦੇਖਦੇ ਸੀ।
ਅੱਛਾ, ਕਿੱਦਾਂ ਗੱਡੀ ਦਾ ਹੋ ਗਿਆ ਇੰਤਜ਼ਾਮ, ਕਰ ਲਿਆ?
ਨਾ ਹੋਰ ਗੱਡ ਦਾ ਹੋ ਗਿਆ ਇੱਥੇ, ਇਹ ਤਾਂ ਰੋਈ ਜਾਂਦੇ ਆ, ਕਹਿੰਦੇ ਗੱਡੀ 'ਚ ਨਹੀਂ ਜਾਣਾ ਹੈਗਾ।
ਹਾਂ, ਕਾਹਤੇ?
ਭੈਣ ਮੈਂ ਇਹਨੂੰ ਕਿਹਾ, ਮੈਂ ਕਿਹਾ ਚਲੋ ਅਸੀਂ ਦੋਏ ਜਾਣੇ ਬੱਸੇ 'ਚ ਆ ਜਾਂਦੇ ਆ, ਇਹ ਕਹਿੰਦੇ ਤਾਂ ਗੱਡੀ 'ਚ ਜਾਣਾ।
ਨਹੀਂ ਨਹੀਂ ਵੀਰੇ, ਏਦਾਂ ਨਹੀਂ ਚੰਗਾ ਲੱਗਦਾ। ਹੁਣ ਚਲੋ ਸਾਰੇ ਜਣੇ ਰਲ ਮਿਲ ਕੇ ਚਲੇ ਜਾਂਦੇ ਆ। ਹੁਣ ਕੀ ਦੋ ਜਣੇ ਨੇ ਜਾਣਾ, ਚਲੋ ਬਾਕੀ ਵੀ ਸਾਰੇ ਨਾਲ, ਇਹ ਵੀ ਚੱਲ ਜਾਂਦੇ, ਮੈਂ ਵੀ ਨਾਲ ਚਲੇ ਜਾਊਂਗੀ ਦੋਵਾਂ ਜਣਾ।
ਉਹ ਆਹੋ ਭੈਣ, ਮੈਂ ਵੀ ਇਹੀ ਕਹਿੰਦਾ ਵੀ ਸਾਰੇ ਚੱਲਦੇ ਆ, ਤੇ ਗੱਡੀ ਕਰਾ ਲੈਂਦੇ ਆ।
ਨਹੀਂ, ਸਾਰੇ ਚੱਲਦੇ ਆ, ਕੋਈ ਨੀ। ਨਹੀਂ, ਚਾਹੀਦੀ ਆ ਗੱਡੀ ਕਰਾਉਣੀ। ਚੱਲ ਵੀ ਮੋਟਰਾਂ ਚੱਲ ਕੀ ਤੁਸੀਂ ਦੋਵਾਂ ਜਣਿਆਂ ਨੇ ਜਾਣਾ ਆ।
ਠੀਕ ਨੀ? ਚੱਲ ਆ ਉੱਠ, ਮਿਲ ਜਾ, ਮੈਂ ਤੈਨੂੰ ਗੱਲ ਕਰਦਾ।
ਅੱਛਾ।
ਤੂੰ ਵੀ ਆ ਜਾ ਮਰ ਜਾ ਇੱਧਰ ਨੂੰ।
ਹਾਂ ਹਾਂ ਦੱਸ।
ਗੱਲ ਸੁਣ ਭੈਣ। ਮੈਂ ਕਿਹਾ ਵੀ ਗੱਡੀ ਕਰਾ ਕੇ ਚੱਲਦੇ ਆ, ਚਾਰ ਹਜ਼ਾਰ ਰੁਪਈਆ ਹਿੱਸੇ ਆ ਜਾਊਗਾ ਤੇਰੇ, ਚਾਰ ਮੇਰੇ, ਅੱਠ ਲੱਗ ਜਾਊਗਾ।
ਆਹੋ
ਹੈ ਉਹ ਨੌ ਵੀ ਲੱਗ ਗਿਆ ਤਾਂ ਵੀ ਕਿਹੜੀ ਗੱਲ ਆ।
ਆਹੋ, ਇੰਨਾ ਕੁ ਤਾਂ ਲੱਗ ਜਾਂਦਾ। ਆਹੋ।
ਤਾਂ ਰੋਣ ਲੱਗ ਪਿਆ, ਕਹਿੰਦਾ ਨਹੀਂ ਬੱਸੇ ਜਾਣਾ।
ਇਹ ਤਾਂ ਆਸਤਾ ਨੂੰ ਭੈਣ ਰੋਂਦੇ ਆ ਤਾਂ ਫੇਰ ਭੋਗ ਦਾ ਕੀ ਹੋਊਗਾ? ਭੋਗ ਤੇ ਵੀ ਕਹਿੰਦੇ ਦਾਲ ਫੁਲਕਾ ਹੀ ਪਾਣਾ ਹੈ। ਹੁਣ ਤੁਸੀਂ ਦੱਸੋ, ਤੁਸੀਂ ਵੀ ਜਾਂਦੇ, ਅਸੀਂ ਵੀ, ਕੋਈ ਪਾਦਾ ਦਾਲ ਫੁਲਕਾ ਹੁਣ ਭੋਗਾਂ ਤੇ?
ਨਹੀਂ, ਦਾਲ ਫੁਲਕਾ ਨਹੀਂ।
ਲੋਕੀ ਕਿੰਨਾ ਕਰਦੇ ਫੇਰ।
ਨਹੀਂ, ਦਾਲ ਫੁਲਕਾ ਨਹੀਂ, ਅਸੀਂ ਵੀ ਜਿੱਥੇ ਜਾਈਦਾ ਦਾਲ ਫੁਲਕਾ ਨਾਲ ਕੁਛ ਚਾਹੀਦਾ। ਅੱਜ ਕੱਲ੍ਹ ਲੋਕੀ ਪਕੌੜੇ ਪਾਉਂਦੇ ਆ,
ਆ ਫੇਰ
ਹਾਂ, ਮਠਿਆਈਆਂ ਪਾਉਂਦੇ, ਸਾਰਾ ਕੁਛ ਪਾਉਂਦੇ ਆ।
ਮਠਿਆਈਆਂ ਪਾਉਂਦੇ ਆ ਭੋਗ ਤੇ, ਲੋਕੀ ਏਦਾਂ ਦਾ ਕਰਦੇ। ਹੁਣ ਅਸੀਂ ਵੀ ਜਾਈਦਾ ਹੁਣ।
ਉਹ ਅਸੀਂ ਵੀ ਇਹੀ ਗੱਲ ਕਹਿੰਦੇ ਇਹਨੂੰ।
ਨਹੀਂ, ਹੁਣ ਤੁਸੀਂ ਇੱਥੇ ਨੱਕ ਵਢਾਉਣੀ ਆ ਹੁਣ?
ਜਲੂਸ ਹੁਣ ਵੀ ਤਾਂ ਕਢਾਉਣਾ ਹੈ। ਆਹੋ, ਉਹੀ ਤਾਂ ਗੱਲ ਆ।
ਆਹੋ
ਤੁਸੀਂ ਦੇਖੋ ਗੱਲ ਕਰਕੇ ਹੁਣ ਕੀ ਕਹਿੰਦੇ।
ਨਹੀਂ ਹੁਣ ਕੋਈ ਨੀ, ਮੈਂ ਵੀਰੇ ਨਾਲ ਗੱਲ ਕਰਦੀ ਆ।
ਆ ਕਰੋ ਵੀ, ਸਭ ਕੁਝ ਬਣਾ ਕੇ ਦੇ ਗਏ ਆ ਤੇ ਹੁਣ ਇੱਥੇ ਵੀ ਗੱਲ ਕਹੀ ਆਈ ਆ
ਨਹੀਂ, ਏਦਾਂ ਚੰਗਾ ਨਹੀਂ ਲੱਗਦਾ ਹੈਗਾ। ਚੱਲ ਕੋਈ ਨੀ, ਹੁਣ ਅੱਧੇ ਅੱਧੇ ਪੈਸੇ ਆਉਂਦੇ ਆ। ਚੱਲ ਹਾਂ, ਨਹੀਂ ਏਦਾਂ ਨੀ ਗੱਲ ਬਣਦੀ। ਕੋਈ ਨੀ, ਮੈਂ ਵੀਰੇ ਨਾਲ ਗੱਲ ਕਰ ਲੈਂਦੀ ਆ।
ਹੈ।
ਕੋਈ ਨੀ, ਅੱਧੇ ਅੱਧੇ ਪੈਸੇ ਪਾ ਕੇ ਤਾਂ ਫਿਰ ਤੁਸੀਂ ਵਧੀਆ ਜਿਹਾ ਕਰ ਲਓ।
ਦੱਸ ਭੈਣ, ਲੱਖ ਰੁਪਈਆ ਖਰਚਾ ਆਉਂਦਾ, ਪੰਜਾਹ ਹਜ਼ਾਰ ਖਰਚਾ ਉਹਦਾ ਨੀ, ਪੰਜਾਹ ਮੈਨੂੰ, ਫੇਰ ਕੀ ਹੋਣ ਲੱਗਾ?
ਆ ਜਾਂਦਾ ਇੰਨਾ ਕੁ ਤਾਂ ਆ ਜਾਂਦਾ। ਚੱਲ ਕੋਈ ਨੀ, ਪੰਜ ਘੱਟ ਦੇ ਦੇਵੇ ਉਹ।
ਉਹ ਚੱਲ ਠੀਕ ਆ ਭੈਣ, ਕਰ ਗੱਲ।
ਕਰ ਲਓ,
ਚੱਲ ਕੋਈ ਨੀ, ਤੂੰ ਪਚਵੰਜਾ ਕਰ ਦੇਈਂ ਜੇ ਲੱਖ ਆਉਂਦਾ ਤਾਂ।
ਆਹੋ ਉਹ ਕੋਈ ਗੱਲ ਨਹੀਂ, ਚੱਲ
ਆਹੋ,
ਗੱਲ ਕਰੋ ਤੁਸੀਂ, ਚਲੋ ਕਰ
ਵਾਧੇ ਘਾਟੇ ਚੱਲਾਂਗੇ, ਤੁਸੀਂ ਗੱਲ ਕਰੋ।
ਚੱਲ ਕੋਈ ਨੀ, ਫਿਰ ਬਾਕੀ ਵੀਰੇ ਨਾਲ ਗੱਲ ਬਹਿ ਕੇ ਕਰ
ਲਵਾਂਗੇ।
ਆਹੋ ਤੂੰ ਕਹ ਤਿਆਰ ਹੋ, ਐਵੇਂ ਰਹੀ ਰਹੀ ਕਰੀ ਜਾਂਦਾ ਬਿਨਾਂ।
ਲੈਂਦੇ, ਕਰ ਲੈਂਦੇ ਵੀਰੇ ਨਾਲ ਬਹਿ ਕੇ ਗੱਲ। ਜਿਹੜਾ ਤੂੰ ਕੀ ਰੌਲਾ ਪਾਇਆ ਹੈ ਬਿੱਟੂ ਦੇ ਨਾਲ?
ਭੈਣ, ਮੈਂ ਤਾਂ ਕੋਈ ਰੌਲਾ ਨਹੀਂ ਪਾਇਆ।
ਨਹੀਂ, ਦਾਲ ਫੁਲਕਾ ਅੱਜ ਕੱਲ੍ਹ ਚੱਲਦਾ ਹੈ ਕਿਤੇ। ਅਸੀਂ ਵੀ ਤੁਸੀਂ ਵੀ ਜਾਂਦੇ ਆਉਂਦੇ, ਅਸੀਂ ਵੀ ਜਾਂਦੇ ਆਉਂਦੇ।
ਭੈਣ, ਆਪਾਂ ਤੇ ਜਾਣੇ ਹੀ ਆ ਇੱਥੇ ਪਿੰਡ ਦੇ ਵਿੱਚ ਲੋਕਾਂ ਦੇ।
ਹੁਣ ਪਹਿਲਾਂ ਵਾਲੀ ਵੀਰੇ ਗੱਲ ਨਹੀਂ ਰਹਿ ਗਈ ਹੁਣ। ਹੁਣ ਮੇਰੇ ਨਾਲ ਵੀ ਚਾਰ ਬੁੜੀਆਂ ਆਉਣੀਆਂ।
ਅਸੀਂ ਵੀ ਇਹੀ ਸਮਝਾਉਨੇ ਆ।
ਤੇ ਕੋਈ ਨੀ, ਤੂੰ ਪੰਜ ਘੱਟ ਦੇ ਦੇਈਂ। ਜੇ ਤੂੰ ਘੱਟ ਦੇ, ਕੋਈ ਨੀ, ਮੈਂ ਕਿਹੜਾ ਮਾਰਨ ਲੱਗੀ, ਮੈਂ ਪਾ ਦਊਂਗੀ ਪੰਜ, ਮੈਂ ਪਾ ਦਊਂਗੀ।
ਲੈ
ਉਹੀ ਤਾਂ ਭੈਣ ਅਸੀਂ ਕਹਿੰਦੇ ਵੀ ਸਾਡਾ ਤਾਂ ਜਲੂਸ ਨਿਕਲ ਜਾਣਾ, ਦਾਲ ਫੁਲਕਾ ਪਾਣਾ ਤਾਂ ਹੀ ਨਹੀਂ।
ਭੈਣ
ਨਹੀਂ, ਦਾਲ ਫੁਲਕਾ ਨਹੀਂ ਹੁਣ ਚੰਗਾ ਲੱਗਦਾ।
ਭੈਣ ਮੈਂ ਤਾਂ ਇਹਨਾਂ ਨੂੰ ਇਹ ਇਹਨੂੰ ਇਹ ਕਿਹਾ ਵੀ ਭਾਈ ਤੂੰ ਫੇਰ ਖਰਚ ਲਾ, ਇਹਦੇ ਅਮੀਰ ਰਿਸ਼ਤੇਦਾਰ ਆਉਣੇ ਆ, ਇਹਦੇ ਨਾਲ ਦੇ ਅਮੀਰ ਬੰਦੇ ਆਉਣੇ ਆ, ਮੇਰੇ ਨਾਲ ਦੇ ਗਰੀਬ, ਮੈਂ ਆਪਣੇ ਚਾਰ ਘੱਟ ਸੱਦ ਲੂੰਗਾ।
ਲੈ ਦੇਖ ਲਾ ਹੁਣ ਸਾਰੇ ਮੈਂ ਖਰਚ ਲਵਾਂ।
ਨਹੀਂ, ਇਹ ਤਾਂ ਵੀਰਾ ਅੱਧਾ ਹੀ ਅੱਧ ਕਰਨਾ ਪੈਣਾ, ਜਾਂ ਸਾਰੀਆਂ ਚੀਜ਼ਾਂ ਦਾ ਅੱਧੋ ਅੱਧ ਹੋਇਆ ਤਾਂ ਹੁਣ ਅੱਧੋ ਹੀ ਅੱਧ ਕਰਨਾ ਪੈਣਾ ਆ।
ਆਹ ਦੇਖੋ ਬਈ, ਸਿੱਧੀ ਜਿਹੀ ਗੱਲ ਆ, ਮੈਂ ਤਾਂ ਦਾਲ ਫੁਲਕਾ ਕਰ ਸਕਦਾ, ਬਾਕੀ ਤੁਹਾਡੀ ਮਰਜ਼ੀ ਆ।
ਲੈ, ਹੱਥ ਜੋੜ ਕੇ ਬਹਿ ਜਾਣਾ, ਮੈਂ ਤਾਂ ਦਾਲ ਫੁਲਕਾ ਹੀ ਕਰਨਾ।
ਹਾਂ ਹਾਂ, ਮੈਂ ਤਾਂ ਦਾਲ ਫੁਲਕਾ ਹੀ ਕਰ ਸਕਦਾ।
ਦੱਸ ਵੀ ਸਾਰਾ ਕੁਝ ਮਾਤਾ ਨੇ, ਮਾਂ ਨੇ, ਪੇ ਨੇ ਸਾਨੂੰ ਬਣਾ ਕੇ ਦਿੱਤਾ, ਹੁਣ ਮਾੜੀ ਜਿਹੀ ਗੱਲ ਤੇ ਹੱਥ ਜੋੜ ਕੇ ਕਹਿਣਾ ਮੈਂ ਨਹੀਂ ਵੇ ਕਰਨਾ।
ਏਦਾਂ ਹੁਣ
ਲੈ ਦੇ ਲਾ ਭੈਣ, ਉੱਠ ਕੇ ਚੱਲ ਗਿਆ ਹੁਣ।
ਉੱਠ ਕੇ ਤੇ ਹੁਣ ਗੱਲ ਕਰੋ। ਮਾਰ ਭਾਬੀ ਉਹਨੂੰ ਬਾਜ।
ਹਾਂ
ਦਸ ਭੈਣ, ਉੱਠ ਕੇ ਜਾਣਾ ਹੀ ਆ ਉਹਨੇ। ਮਾਤਾ ਇੰਨੀ ਬਿਮਾਰ ਸੀਗੀ, ਸਾਰਾ ਖਰਚਾ, ਦਵਾਈ ਦਾ ਖਰਚਾ, ਦਵਾ ਦਾਰੂ ਸਾਂਭੀ, ਸਾਰਾ ਕੁਝ ਉਹਨੇ ਕੀਤਾ।
ਕਿੰਨਾ ਕੁ ਲੱਗ ਗਿਆ ਹੋਊਗਾ
ਤੁਸੀਂ ਵੀ ਦੇਖੋ ਕ- ਸ਼ਹਿਰ ਕੰਮ ਕਰਦੇ ਆ, ਇਹਨਾਂ ਦੀ ਵੀ ਨੌਕਰੀ ਆ, ਕੰਮ ਕਰਦੇ ਆ। ਹੁਣ ਸਾਨੂੰ ਇੱਥੇ ਦੋ ਖੇਤਾਂ 'ਚ ਕੀ ਬਚਦਾ ਏ?
ਨਹੀਂ ਦੀਦੀ, ਵੀ ਕਿੰਨਾ ਕੁ ਪੈਸਾ ਲੱਗ ਗਿਆ ਹੋਊਗਾ? ਬੜੀ ਹੱਦ ਪੰਜ ਸੱਤ ਹਜ਼ਾਰ ਲੱਗ ਗਿਆ ਹੋਊਗਾ ਇਲਾਜ।
ਨਹੀਂ ਫਿਰ ਜਦ ਜਦ ਬਿਮਾਰ ਸੀਗੀ ਮਾ- ਮਾਤਾ ਬਿਮਾਰ ਸੀਗੀ, ਫੋਨ ਕਰਦੇ ਸੀਗੇ ਮੇਰੀ ਮੀਟਿੰਗ ਆ, ਮੈਂ ਨਹੀਂ ਆ ਸਕਦਾ। ਲੱਖ ਗੱਡੀਆਂ ਤੇ ਖਰਚਾ ਹੁੰਦਾ ਸੀ, ਖਰਚੇ ਹੁੰਦੇ ਨਹੀਂ ਸੀ? ਅਗਲੇ ਨੇ ਤਾਂ ਹੁਣ ਆਪਣੀ ਦੇਖਣੀ ਆ ਵੀ ਕਿਸ ਤਰ੍ਹਾਂ ਵਾ।
ਨੇ ਦੱਸ ਹੁਣ ਮੈਂ ਮੀਟਿੰਗ ਨਾ ਅਟੈਂਡ ਕਰਾਂ, ਇਹਨਾਂ ਦੀ ਖਾਤਰ ਨੌਕਰੀ ਛੱਡ ਦਿਆਂ?
ਨੌਕਰੀ ਛੱਡ ਕੇ ਆ ਜਾਂਦੇ ਹੁਣ।
ਨੌਕਰੀ ਤਾਂ ਜਾਣਾ ਹੀ ਪੈਣਾ ਆ।
ਭਾਬੀ ਮਾਰੋ ਹਾਕ, ਕਿੱਥੇ ਆ ਹੁਣ?
ਉਹ ਕੋਠੇ ਤੇ ਗਏ ਦੇਖਣ, ਮੀਂਹ ਕਾ- ਦਾ ਮੌਸਮ ਆ, ਚੋਂਦੇ ਸੀਗੇ, ਤਰਪਾਲ ਸਹੀ ਕਰਕੇ ਆਂਦੇ ਆ।
ਮਾਰੋ ਹਾਕ, ਗਰਮੀ ਬਹੁਤ ਲੱਗਦੀ ਆ, ਫਿਰ ਚੱਲੀਏ ਆਪਾਂ ਵੀ।
ਕੁੜੀ ਨੂੰ ਮਾਰ ਹਾਕ। ਜੋਤ ਪੁੱਤ, ਮਾਰ ਹਾਕ ਉੱਤੋਂ ਡੈਡੀ ਆਪਣੇ ਨੂੰ।
ਜੋਤ ਆ ਪੁੱਤ, ਪਾਣੀ ਨਹੀਂ ਘੁੱਟ ਕੇ।
ਭਾਜੀ, ਹੁਣ ਤੁਸੀਂ ਉੱਠ ਕੇ ਚਲੇ ਗਏ, ਹੁਣ ਇੱਥੇ ਬੈਠ ਕੇ ਗੱਲ ਕਰ ਲਓ।
ਉਹ ਮੈਂ ਬਾਈ ਦੇਖੋ ਮੌਸਮ ਖਰਾਬ ਆ, ਅੱਗੇ ਸਾਡੇ ਸਾਰਾ ਅੰਦਰ ਸੋਚ ਹੋ ਕੇ ਅੰਦਰ ਪੇਟੀਆਂ ਖਰਾਬ ਹੋ ਗਈਆਂ, ਸਾਰਾ ਖਰਾਬ ਹੋ ਗਿਆ। ਉਹ ਤਾਂ ਮੈਂ ਤਾਂ ਤਰਪਾਲ ਸਵਾਰਨ ਗਿਆ ਸੀ। ਮੌ- ਮੌਸਮ ਦਾ ਕੀ ਪਤਾ ਕਿਹੜੇ ਵੇਲੇ ਮੀਂਹ ਆ ਜਾਣਾ।
ਜੋਤ, ਪਾਣੀ ਲੈ ਆਈ।
ਉਹ ਤਾਂ ਚਲੋ ਅਸੀਂ ਮੰਨਦੇ ਆ, ਹੁਣ ਤੁਸੀਂ ਬੈਠ ਕੇ ਗੱਲ ਤਾਂ ਬੰਨੇ ਕੰਢੇ ਕਿਤੇ ਲਾਓ। ਅਸੀਂ ਵੀ ਇੱਥੇ ਗਰਮੀ 'ਚ ਬੈਠੇ ਗਰਮੀ ਲੱਗਦੀ ਆ।
ਨਹੀਂ ਬਈ, ਆਪਾਂ ਤਾਂ ਜੋ ਭੈਣ ਦੇਖੋ ਜਿੰਨੀ ਕੁ ਆਪਣੀ ਹਿੰਮਤ ਆ, ਆਪਾਂ ਤਾਂ ਉਨਾ ਕੁ ਕਰ ਸਕਦੇ ਹਾਂ। ਹੁਣ ਆਪਾਂ ਕਰਜ਼ਾ ਚੱਕ ਕੇ ਤਾਂ ਵੀ ਭੋਗ ਨਹੀਂ ਪਾਉਣਾ।
ਮੈਂ ਤਾਂ ਅੱਗੇ ਕਹਿੰਦੀ ਹਟੀ ਆ ਵੀ ਜਿੰਨੇ ਜੋਗੇ ਹੈਗੇ
ਹਾਂ।
ਉਹ ਵੀਰਾ ਜੀ, ਇਹ ਤਾਂ ਕਰਨਾ ਹੀ ਪੈਣਾ ਆ।
ਅਸੀਂ ਕਰ ਸਕਦੇ ਹਾਂ।
ਚੱਲ ਵੀਰ ਆਇਆ, ਤੈਨੂੰ ਮੈਂ ਗੱਲ ਕਰਦੀ ਹਾਂ, ਸਮਝਾਉਂਦੀ ਹਾਂ। ਦੇਖ ਵੀਰਾ, ਉਹਦੇ ਜਿੰਨੇ ਵੀ ਰਿਸ਼ਤੇਦਾਰ ਸਾਰੇ ਤਕੜੇ ਆ ਨਾ, ਇੱਧਰ ਮੇਰੇ ਵੀ ਸਾਰੇ ਤਕੜੇ ਹੀ ਆਣੇ ਆ। ਅਸੀਂ ਉਹਨਾਂ ਨੂੰ ਦਾਲ ਫੁਲਕਾ ਖਿਲਾਉਂਦੇ ਚੰਗੇ ਲੱਗਦੇ ਆ? ਤੂੰ ਰਹਿੰਦਾ ਵੀਰਾ ਪਿੰਡ ਦੇ ਵਿੱਚ, ਤੇਰਾ ਤਾਂ ਚੱਲ ਜਾਣਾ ਆ। ਹੁਣ ਨਾ ਤਾਂ ਮੇਰਾ ਚੱਲਣਾ ਨਾ ਉਹਦਾ ਚੱਲਣਾ। ਵੀਰੇ, ਇਹ ਤਾਂ ਕੌੜਾ ਕੁੱਟ ਕਰਨਾ ਹੀ ਪੈਣਾ ਆ।
ਮੇਰੀ ਗੱਲ ਸੁਣ ਭੈਣ, ਬਹੁਤੀ ਵਕੀਲ ਬਣਨ ਦੀ ਤਾਂ ਹੈ ਨਹੀਂ ਲੋੜ, ਠੀਕ ਆ?
ਵੀਰਾ, ਹੁਣ ਆਪਾਂ ਨੱਕ ਵਢਾ ਲਈਏ ਆਪਣਾ?
ਨਹੀਂ ਨੱਕ ਵਿੱਚ ਤੁਸੀਂ ਕਰਦੇ, ਤੁਸੀਂ ਹੈਗੇ ਤਕੜੇ, ਤਕੜਾ ਤਕੜੇ ਦੀ ਕਰਦਾ, ਗਰੀਬ ਨੂੰ ਢਾਉਂਦਾ ਹੀ ਹੁੰਦਾ ਨਾ। ਹੁਣ ਇਹਦਾ ਨੱਕ ਨਹੀਂ ਰਹਿੰਦਾ ਜਿਹੜਾ ਬਾਹਰ ਬੈਠਾ।
ਅੱਛਾ।
ਜਿੱਦਣ ਮਾਤਾ ਬਿਮਾਰ ਸੀ, ਉਦਣ ਇਹਦਾ ਨੱਕ ਰਹਿੰਦਾ ਸੀ?
ਹੂੰ ਤਾਂ ਬਿਮਾਰ ਤਾਂ ਰਹੀ ਆ ਉਹ, ਕਾਫੀ ਚਿਰ ਰਹੀ ਆ ਬਿਮਾਰ।
ਦਵਾਈ ਮੈਂ ਲਿਆਵਾਂ, ਇਲਾਜ ਮੈਂ ਕਰਾਇਆ। ਜਦੋਂ ਫੋਨ ਕਰਦੇ ਵੀ ਮਾਤਾ ਤੈਨੂੰ ਮਿਲਣ ਨੂੰ ਸਾਦੀ ਆ, ਉਦੋਂ ਉਹਦੇ ਕੋਲ ਮਿਲਣੇ ਦਾ ਵੀ ਟਾਈਮ ਨਹੀਂ ਸੀ। ਮੇਰੀ ਤਾਂ ਅੱਜ ਮੀਟਿੰਗ ਆ, ਮੇਰੇ ਜੇ ਉਹ ਘਰ ਵਾਲੀ ਨੂੰ ਕਹਿਣਾ ਤੂੰ ਆ ਜਾ, ਮੇਰੇ ਤਾਂ ਨਿਆਣਿਆਂ ਦੀ ਮੇਰੇ ਸਕੂਲੇ ਬੱਚਿਆਂ ਦੀ ਮੀਟਿੰਗ ਆ, ਮੈਂ ਨਹੀਂ ਆ ਸਕਦੀ।
ਵੀਰ ਉਹਦਾ ਸਰਕਾਰੀ ਸਰਕਾਰੀ ਉਹਦਾ ਕੰਮ ਸੀਗਾ, ਉਹ ਸਰਕਾਰੀ ਕੰਮ ਤੋਂ ਨਹੀਂ ਛੁੱਟੀਆਂ ਮਿਲਦੀਆਂ ਨਾ ਫਿਰ।
ਦੇਖੋ ਵੀ ਮੇਰੀ ਕੋਲ ਸਾਫ਼ ਗੱਲ ਆ, ਜਦੋਂ ਮਾਤਾ ਜਿਉਂਦੀ ਸੀਗੀ ਆਪਾਂ ਕੀਤੀ ਸੀ ਸੇਵਾ ਜਿੰਨੀ ਆਪਾਂ ਕੋਲ ਤੋਂ ਹੋ ਸਕੀ ਆ। ਜੇ ਮਾਤਾ ਨੇ ਕਿਹਾ ਮੇਰਾ ਮੰਜਾ ਛਾਵੇਂ ਕਰ ਦੇ, ਆਪਾਂ ਮੰਜਾ ਛਾਵੇਂ ਕਰਤਾ।
ਹੂੰ।
ਜੇ ਮਾਤਾ ਨੇ ਕਿਹਾ ਮੇਰਾ ਮੰਜਾ ਧੁੱਪੇ ਕਰ ਦੇ, ਆਪਾਂ ਮਾਤਾ ਦਾ ਮੰਜਾ ਧੁੱਪੇ ਕਰਤਾ। ਜੇ ਮਾਤਾ ਨੇ ਕਿਹਾ ਚਾਹ ਬਣਾ ਦੇ, ਆਪਾਂ ਚਾਹ ਬਣਾਤੀ। ਜੇ ਮਾਤਾ ਨੇ ਦੁੱਧ ਮੰਗਿਆ, ਦੁੱਧ ਪਿਲਾਤਾ, ਪਾਣੀ ਮੰਗਿਆ, ਪਾਣੀ।
ਉਹ ਤਾਂ ਵੀਰਾ ਚਲੋ ਸੇਵਾ ਕਰ।
ਆਪਾਂ ਕਰ ਲਈ ਸੇਵਾ ਜਿੰਨੀ ਆਪਣੇ ਤੋਂ ਹੋਈ ਆ। ਜੇ ਹੁਣ ਇਹਦਾ ਨੱਕ ਨਹੀਂ ਰਹਿੰਦਾ ਭਾਈ, ਇਹ ਆਪਣਾ ਨੱਕ ਰੱਖ ਲਵੇ, ਜਿੱਦਾਂ ਇਹਦਾ ਦਿਲ ਕਰਦਾ ਉਦਾਂ ਕਰ ਲਵੇ। ਆਪਣੇ ਕੋਲ ਹੈ ਨਹੀਂ ਪੈਸੇ, ਆਪਾਂ ਕਰਜ਼ਾ ਚੱਕ ਕੇ ਤਾਂ ਨਹੀਂ ਲਾਣੇ ਹੈਗੇ ਭੋਗ ਤੇ, ਸਿੱਧੀ ਗੱਲ ਹੈ।
ਇਹ ਤਾਂ ਵੀਰਾ ਹੁਣ ਤੁਸੀਂ ਗੱਲ ਕਰ ਸਕਦੇ ਹੋ ਉਹਦੇ ਨਾਲ।
ਮਾਰ ਲਾ ਬਾਜ, ਕਰ ਲਵੇ ਗੱਲ, ਸਿੱਧੀ ਗੱਲ ਆ ਆਪਾਂ ਕੋਲ ਤਾਂ ਭੈਣ।
ਪੁੱਛ ਲਵੋ ਹੁਣ ਬਿਠਾਲ ਕੇ ਕੀ ਕਹਿੰਦੇ ਆ।
ਤੂੰ ਵੀ ਹੁਣ ਉਹਦੀ ਗੱਲ ਕਰੀ ਜਾਂਦੀ ਆ, ਤੇਰੇ ਰਿਸ਼ਤੇਦਾਰ ਤਕੜੇ, ਉਹਦੇ ਰਿਸ਼ਤੇਦਾਰ। ਜੇ ਹੁਣ ਮੇਰੇ ਮ- ਰਿਸ਼ਤੇਦਾਰ ਮਾੜੇ ਆ ਤਾਂ ਹੁਣ ਇਹਦੇ 'ਚ ਮੈਂ ਕੀ ਕਰ ਸਕਦਾ?
ਚੱਲ ਕੋਈ ਨੀ, ਹੁਣ ਬਹਿ ਕੇ ਗੱਲ ਕਰੋ ਫੇਰ ਕੀ ਕਹਿੰਦਾ ਉਹ।
ਉਹਨੂੰ ਪੁੱਛ ਲਾ ਕਿੱਦਾਂ ਕਰਨੀ ਆ।
ਆ ਕੀ ਗੱਲ ਤੂੰ ਰੌਲਾ ਪਾਇਆ ਸੀਗਾ ਬਈ?
ਇਹ ਰੌਲਾ ਮੈਂ ਸਹੀ ਪਾਇਆ। ਜਦੋਂ ਮਾਤਾ ਦੇ ਹੁੰਦਿਆਂ ਤੈਨੂੰ ਸੱਦਦੇ ਉਦੋਂ ਦੇਖੋ ਟਾਈਮ ਨਹੀਂ ਸੀ, ਹੁਣ ਤੇਰਾ ਨੱਕ ਨਹੀਂ ਰਹਿੰਦਾ।
ਕਾਹਦਾ ਸਹੀ ਪਾਇਆ? ਨਹੀਂ, ਮੈਂ ਨੌਕਰੀ ਛੱਡ ਦਵਾਂ?
ਨੌਕਰੀ ਛੱਡਣ ਨੂੰ ਤੈਨੂੰ ਕੌਣ ਕਹਿੰਦਾ? ਅੱਜ ਵੀ ਤਾਂ ਆਇਆ ਹੀ ਆ ਟਾਈਮ ਕੱਢ ਕੇ।
ਤਾਂ ਫਿਰ ਅੱਜ ਆਉਣਾ ਹੀ ਸੀਗਾ।
ਨਹੀਂ ਹੁਣ ਭਾਜੀ ਨੀ ਨੌਕਰੀ ਥੋੜੀ ਛੱਡ ਦੇਣੀ ਸੀ ਜਦੋਂ ਤੁਸੀਂ ਸੱਦ
ਤੈਨੂੰ ਵੀ ਸੱਦਦੇ ਹੁੰਦੇ ਸੀ, ਤੂੰ ਵੀ ਕਹਿੰਦੀ ਸੀ ਮੇਰੇ ਦਾ ਸਕੂਲੇ ਨਿਆਣਿਆਂ ਦੀ ਪੇਰੈਂਟਸ ਮੀਟਿੰਗ ਆ ਜੀ, ਫਲਾਨੀ ਮੀਟਿੰਗ ਆ।
ਉਹ ਵੀਰਾ ਜੀ, ਜਿੱਥੇ ਨਿਆਣੇ ਪੜ੍ਹਦੇ ਉੱਥੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੱਗ ਜਾਂਦਾ ਸਾਡਾ ਮਹੀਨੇ ਦਾ, ਤਿੰਨਾਂ ਨਿਆਣਿਆਂ ਦਾ।
ਤੇ ਲੱਗਦਾ ਵੀ ਹੁਣ ਆਹ ਮਾਤਾ ਦੇ ਭੋਗ ਤੇ ਲਾਉਣ ਨੂੰ ਸਾਡੇ ਕੋਲ ਨੀ, ਨਾ ਮਾਤਾ ਦੀ ਦਵਾਈ ਲੈ ਤੁਹਾਡੇ ਕੋਲ ਪੈਸੇ ਦੀ।
ਲੈ ਅਸੀਂ ਤੁਹਾਨੂੰ ਕਿਹਾ ਲਾ ਤੇ ਤੂੰ ਲਾ ਤੇ ਮੈਂ ਲਾਉਣਾ, ਐਦਾ ਅੱਧ ਦਿੱਤਾ ਅੱਧੇ ਲੈਣਾ ਆ।
ਆਪਾਂ ਨੀ ਲਾ ਸਕਦੇ। ਮੇਰੀ ਗੱਲ ਸੁਣ ਲੈ, ਅੱਧ ਲਾਣਾ ਉਹ ਟੰਗੇ ਵਾਸਤੇ ਲੈ ਜਾ ਆਪਣੇ ਹਿੱਸੇ ਦੇ, ਜਾ ਕੇ ਤਾਰ ਦੇ।
ਨਾ ਕੋਈ ਗੱਲ ਨਹੀਂ, ਮੈਂ ਤਾਰ ਦਿੰਦਾ
ਸਾਰੇ ਹੀ ਤਾਰ ਦਿੰਦੇ
ਆਹ ਤਾਰ ਦੇ, ਤਾਰ ਦੇ,
ਆ, ਮੈਂ ਲੈ ਤਾਰ ਦਿੰਦਾ।
ਵੀਰੇ ਤੁਸੀਂ ਨੀ ਟੈਨਸ਼ਨ ਹੈਗਾ, ਤੁਸੀਂ ਨੀ ਟੈਨਸ਼ਨ, ਰੌਲਾ ਨੀ ਪਾਉਣਾ।
ਉਹ ਟੰਗੇ ਵਾ ਲੈ ਜਾ ਪਿਆ।
ਮੇਰੀ ਵੀ ਮਾਂ ਸੀ ਨਾ, ਤੁਸੀਂ ਅੱਧੋ ਅੱਧ ਕਰਦੇ, ਮੈਂ ਲੈ ਜਾਂਦੀ ਆ।
ਉਹ ਤੂੰ ਤੂੰ ਵੀ ਲੈ ਜਾ, ਤਿੰਨ ਹਿੱਸੇ ਕਰ ਲਾ।
ਮੇਰੀ ਵੀ ਮਾਂ ਸੀ। ਤੈਨੂੰ ਹਿੱਸੇ ਨੀ ਕਰਨੇ, ਮੈਂ ਲੈ ਜਾਂਦੀ, ਤੁਸੀਂ ਨਾ ਬਹਿਸੋ।
ਲੈ।
ਮੈਂ ਲੈ ਜਾਂਦੀ, ਮੈਂ ਕੱਲੀ ਲੈ ਜਾਂਦੀ, ਕੋਈ ਨੀ, ਮੇਰੀ ਵੀ ਮਾਂ ਸੀ ਨਾ।
ਜਦੋਂ ਬਿਮਾਰ ਸੀ ਉਦੋਂ ਤਾਂ ਦੇਖੋ ਵੀ ਟਾਈਮ ਨਹੀਂ ਹੁੰਦਾ ਖਬਰ ਲੈਣ ਆਉਣ ਨੂੰ।
ਕੋਈ ਨੀ,
ਕੋਈ ਗੱਲ ਨਹੀਂ, ਮੈਂ ਤਾਰ ਆਉਣਾ, ਰਹਿਣ ਦੇ ਤੂੰ
ਤੁਸੀਂ ਕਹਿੰਦੇ
ਤਾਰਿਆ
ਕੋਈ ਕੰਮ ਨਾ।
ਆ ਆਸ
ਲਾ
ਹਾਂ,
ਤੁਸੀਂ ਲੈ
ਚੱਲ ਬਹਿ ਜਾ ਇੱਥੇ, ਤੂੰ ਬਹਿ ਕੇ ਗੱਲ ਕਰੋ ਤੂੰ, ਕੋਈ ਨੀ।
ਨਹੀਂ, ਚੱਲ ਤੂੰ ਕਰੋ ਕਰੋ। ਭੈਣ, ਇਹਦੇ ਘਰ ਨਹੀਂ ਨਹੀਂ ਕਰੀ ਜਾਣਾ ਮਰੂ ਮਰੂ। ਚਲੋ ਚਲੋ ਆਪਾਂ ਚੱਲ ਤਾਰਿਆਂ ਨੂੰ ਰਾਤ ਲਿਆ, ਮੈਂ ਤਾਰਿਆ ਆਉਣਾ ਜੇ ਤੈਨੂੰ ਜ਼ਿਆਦਾ ਤਕਲੀਫ ਆ ਤਾਂ।
ਚਲੋ।
ਚੱਲ ਤੋਰ, ਕੋਈ ਗੱਲ ਨਹੀਂ, ਮੈਂ ਤਾਰਿਆ ਆਉਣਾ।
ਕੰਮ ਕਰ
ਆਹੋ।
ਲਾ ਹੱਥ, ਲਾ ਹੱਥ, ਕਿੱਦਾਂ ਲਾਣਾ ਤੂੰ?
ਨਹੀਂ ਵੀਰਾ, ਆਹ ਨੀ ਵੀਰਾ, ਆਹ ਨੀ ਕੰਮ ਕਰਨਾ।
ਨਹੀਂ, ਲਾ ਹੱਥ।
ਆਈ ਨਹੀਂ ਕਰਨੀ।
ਨਹੀਂ ਵੀਰ, ਨਹੀਂ
ਹੈਂ, ਤੂੰ ਗੱਲਾਂ ਲੱਗਿਆ ਕਰਕੇ ਦੱਸਾਂ।
ਹੁਣ ਤੈਨੂੰ ਹੱਥ ਦਿੱਤ ਗਿਆ, ਤੂੰ ਲਾ ਹੱਥ ਯਾਰ, ਲਾ ਹੱਥ, ਲਾ ਹੱਥ।
ਨਹੀਂ ਬੇ, ਤੇਰੇ ਤੇ ਨਹੀਂ ਲੱਗ ਰਹਿੰਦੇ, ਅਸੀਂ ਤਾਰਿਆ ਆਉਣੇ ਆ। ਲੈ ਦਾ
ਨਹੀਂ, ਤੂੰ
ਚਾਚੂ, ਜਦੋਂ ਦਾਦੀ ਬਿਮਾਰ ਸੀ ਉਦੋਂ ਤੁਸੀਂ ਆ ਕੇ ਨਹੀਂ ਵੜੇ।
ਉਹ ਬਹਿ ਨਾ, ਚਲੋ ਵੀ ਗੱਲ ਬੈਠ, ਤੇਰਾ ਕੋਈ ਕੰਮ ਨਹੀਂ ਹੈਗਾ।
ਤੂੰ ਕੋਈ ਨੀ, ਲੜ ਨਾ ਮਾਨਾ ਲੈ ਵੀਰੇ, ਤੂੰ ਆ ਆਹ ਤੇ ਕੰਮ ਕਰ ਲੈਣਾ ਵੀਰੇ, ਛੱਡ ਦੇ
ਹੈ
ਜਦੋਂ ਅਸੀਂ ਬਿਮਾਰ ਦਾ ਇਲਾਜ ਕਰਦੇ ਅਸੀਂ ਹੱਥ ਵੀ ਲਾਵਾਂਗੇ, ਆਪੇ ਭੋਗ ਪਾ ਲਾਂਗੇ।
ਆਹ ਨੀ
ਜਾ ਕੇ ਆਪਣਾ ਨੱਕ ਰੱਖ ਪਾ ਲਾ, ਜਿਹੜਾ ਜਾ ਕੇ ਭੋਗ ਪਾਉਣਾ ਸ਼ਹਿਰ ਤੂੰ।
ਤੇਰਾ ਬਹੁਤ ਜਦ ਤੂੰ ਪੈਸਾ ਖਰਚ ਰਿਹਾ ਬਈ, ਤੂੰ ਪੈਸੇ ਤਾਂ ਖਰਚ, ਪੈਸੇ ਤੋਂ ਮਰੂ ਮਰੂ ਕਰੀ ਜਾਣਾ ਹੈ।
ਵੀਰੋ।
ਜਿਹੜੇ ਅਸੀਂ ਜੀਂਦੇ ਖਰਚੇ ਜਿਹੜੇ ਖਰਚਣੇ ਆ
ਹੈ
ਆਪਾਂ ਸ਼ਹਿਰ ਇੱਜ਼ਤ ਬਹੁਤ ਬਣਦੀ ਤੁਹਾਡੀ। ਆਪਾਂ ਸ਼ਹਿਰ ਭੋਗ ਪਾ ਦੇਣਾ, ਤਾਰ ਦੇਣਾ ਆਸਤਾ ਪੰਜਾਹ
ਚੱਲ ਠੀਕ ਆ,
ਆਪੇ ਤਾਰ ਦੇਵਾਂਗੇ ਅਸੀਂ।
ਹਜ਼ਾਰ ਰੁਪਈਆ
ਤੂੰ ਤਾਰਿਆ ਭਰਾਵਾ ਹੱਥ, ਅਸੀਂ ਆਪੇ ਉੱਥੇ ਭੋਗ ਪਾ ਲਵਾਂਗੇ ਜਾ ਕੇ,
ਹਾਂ,
ਸ਼ਹਿਰ ਪਾ ਦੇਣਾ।
ਜਿੱਦਾਂ ਤੁਹਾਡਾ ਦਿਲ ਕਰਦਾ ਜਾ ਕੇ ਕਰ ਲਾ।
ਸ਼ਹਿਰ ਵਿੱਚ ਪਾ ਲਵਾਂਗੇ। ਆਹੋ।
ਜਿੱਦਾਂ ਕਰਨੀ ਕਰਨ ਦੋ।
ਤੇਰਾ ਦਿਲ ਕਰੂਗਾ ਭੋਗ ਤੇ ਆ ਜਾਈਂ, ਨਹੀਂ ਤਾਂ ਮੈਂ ਸ਼ਰੀਕੇ ਭਾਈਚਾਰੇ ਜਿੱਦਾਂ ਦਾ ਜਾਣਾ ਉਦਾਂ ਦਾ ਕਰ ਦੇਣਾ।
ਨਹੀਂ ਵੀਰਾ, ਤੁਸੀਂ ਆਹ ਲੜਨੇ ਦਾ ਟਾਈਮ ਨਹੀਂ ਹੈਗਾ, ਬੈਠੋ ਤੁਸੀਂ, ਬਹਿ
ਹਾਂ
ਨਹੀਂ ਭੈਣ ਛੱਡ, ਇਹਦਾ ਕੰਮ ਹੀ ਆ।
ਕੇ ਗੱਲ ਕਰੋ ਤੁਸੀਂ।
ਨਹੀਂ ਨਹੀਂ, ਚਲੋ
ਚਲੋ ਕਰੋ ਚਲੀਏ।
ਚਲੋ
ਆਪਾਂ ਉੱਥੇ ਪਾ ਦੇਣਾ ਆ
ਆਹ
ਨਹੀਂ, ਬੈਠੋ ਤਾਂ ਸਹੀ, ਬਹਿ ਕੇ ਗੱਲ ਕਰੋ, ਕੋਈ ਨੀ, ਭੈਣਾਂ ਭਰਾਵਾਂ ਦਾ ਕੋਈ ਰੌਲਾ ਨਹੀਂ ਹੁੰਦਾ।
ਭੋਗ। ਨਹੀਂ ਨਹੀਂ।
ਅਮਰਜੀਤ ਨਹੀਂ ਸਮਝਾਈਦਾ ਹੁੰਦਾ ਆ।
ਬਸ ਸਭ ਲੈ ਬਸ।
ਚਲੋ ਫੇਰ ਚਲੀਏ ਆਪਾਂ।
ਵੀਰਾ, ਹੁਣ ਤੂੰ ਹੀ ਵਾਅਦਾ ਕੀਤਾ,
ਮੈਂ ਕੀ ਵਾਧਾ ਕੀਤਾ?
ਤੂੰ ਹੀ ਵਾਧਾ ਕੀਤਾ, ਕਰ ਲਾ ਤੂੰ ਆਸਤ।
ਚਲੋ ਅਸੀਂ ਉੱਥੇ
ਕੋਈ ਨੀ।
ਚੱਲ ਤੁਰੋ।
ਭੋਗ ਪਾ ਲੈਣਾ ਗੁਰਦੁਆਰੇ, ਸਾਡਾ ਜਿੱਦਾਂ ਦਿਲ ਕਰੂਗਾ
ਹਾਂ, ਕੋਈ ਨੀ, ਕਰ ਲਾ ਤੂੰ।
ਆਪਣਾ ਪਾਸ ਜਿੱਦਾਂ ਤੁਹਾਡੇ
ਪਕੌੜੇ ਪਾਣੇ, ਮਠਿਆਈ ਪਾਣੀ,
ਵੀਰਾ, ਇਹਦਾ
ਦਿਲ ਕਰਦਾ।
ਅਸੀਂ ਕਰ ਲਵਾਂਗੇ।
ਡੰਡਾ ਨਹੀਂ ਚੱਕ ਲਈਦਾ ਹੁੰਦਾ। ਅੱਛਾ
ਜਦੋਂ ਮਾਂ ਬਿਮਾਰ ਸੀਗੀ ਉਦੋਂ ਮਾਂ ਮੇਰੀ, ਜਦੋਂ ਮਾਤਾ ਦੇ ਪੈਸੇ ਲੱਗਦੇ ਸੀ ਉਦੋਂ ਮਾਂ ਮੇਰੀ। ਹੁਣ ਇਹਨਾਂ ਦਾ ਨੱਕ ਨਹੀਂ ਰਹਿੰਦਾ। ਜਿੱਦਾਂ ਤੁਹਾਡਾ
ਚਲ ਆ ਜਾ
ਨਹੀਂ, ਸਾਡਾ ਨਹੀਂ ਰਹਿੰਦਾ ਹੈਗਾ।
ਨੱਕ ਰਹਿੰਦਾ ਰੱਖ ਲਓ ਜਾ ਕੇ।
ਚਲੋ
ਚੱਲ ਠੀਕ ਆ ਭਰਾਵਾ, ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਕਰ ਲਾ।
ਹਾਂ,
ਆ ਗੁਰਦੁਆਰੇ ਅਸੀਂ ਪਾ ਦੇਣਾ, ਉੱਥੇ
ਠੀਕ ਆ, ਉੱਥੇ ਪਾ ਦੇਵਾਂਗੇ
ਜਿੱਦਾਂ ਤੁਹਾਡਾ
ਲਾ ਲੈਣੇ ਆ ਪੈਸੇ,
ਭੋਗ।
ਦਿਲ ਕਰਿਓ ਕਰ ਲਓ।
ਪੰਜਾਹ ਹਜ਼ਾਰ ਲਾ ਲਈਏ ਚਾਹੇ ਲੱਖ ਲਾ ਲਈਏ।
ਡੰਡਾ ਤੇ ਕਿੱਦਾਂ ਚੱਕਿਆ?
ਲੈ ਹੋਰ
ਉੱਤੇ ਆ ਜਾ।
ਮਾਰ ਜੇ ਨਾ ਕੋਈ ਜਾਂਦਾ ਮਾਰ ਦੇ ਤੇ ਖੋਲ ਦੇਣਾ।
ਲੜਾਈ ਦਾ ਲੜਾਈ ਦਾ।
ਮਾਤਾ, ਇਹ ਆਖਰੀ ਵੀ ਸਾਡੇ ਤੋਂ ਤੇਰਾ ਕਰਮ ਹੋਣਾ ਸੀ। ਆ ਨਾ ਤੇਰੇ ਪੁੱਤ ਨੇ ਜੀਂਦੇ ਨੇ ਪੁੱਛਿਆ ਤੈਨੂੰ, ਆਹ ਮਰੀ ਤੇ ਵੀ ਰੌਲਾ ਪਾ ਲਿਆ।
ਪਾਪਾ, ਖਰਾ ਹੋਇਆ ਉਹ ਚਲੇ ਗਏ।
ਪੁੱਤ ਦੇਖ ਲਾ।
ਪਹਿਲਾਂ ਦਾਦੀ ਨੂੰ ਅਸੀਂ, ਜੀਂਦੀ ਨੂੰ ਵੀ ਅਸੀਂ ਸਾਂਭਦੇ ਸੀ, ਹੁਣ ਮਰੀ ਨੂੰ ਵੀ ਅਸੀਂ ਸਾਂਭਾਂਗੇ।
ਹਾਂ ਦੇਖ ਲਾ, ਲੈ ਦੇਖ ਲਾ।
ਹੋਰ ਕਿਆ, ਕੋਈ ਗੱਲ ਨਹੀਂ ਜੀ।
ਪੁੱਤ ਕੋਈ ਨਹੀਂ, ਆਪਾਂ ਚੱਲ ਜਾਣਾ, ਆਪਾਂ ਤਿੰਨਾਂ ਨੇ ਜਾ ਕੇ ਮਾਤਾ ਦੇ ਹੱਥ ਤਾਰੇ ਨੇ ਆਪਾਂ ਸ਼ਰੀਕੇ ਦੇ ਇੱਥੇ।
ਜਿੰਦੀ ਨੂੰ ਕੋਈ ਖਬਰਸਾਰ ਲੈਣ ਆਇਆ ਨਹੀਂ, ਹੁਣ ਭੋਗ ਤੇ ਜਲੇਬੀਆਂ ਖਵਾਓ, ਪਕੌੜੇ ਖਵਾਓ ਉਹਨਾਂ ਨੂੰ। ਕੋਈ ਗੱਲ ਨਹੀਂ, ਜਿੱਦਾਂ ਸਾਡੇ ਹਾਂ।
ਆਪਾਂ ਲੋਕਾਂ ਨੂੰ ਥੋੜਾ ਖਿਲਾਉਣਾ। ਜਿੰਦੀ ਦੀ ਸੇਵਾ ਸੀਗੀ ਪੁੱਤ ਆਪਾਂ ਕਰ ਲਈ, ਇਹ ਉੱਥੇ ਪਾ ਲਵੇ ਜਲੇਬੀਆਂ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਬੰਦਾ ਹੈ ਉਹਦੀ ਜਿਉਂਦੇ ਦੀ ਸੇਵਾ ਕਰ ਲੈਣੀ ਚਾਹੀਦੀ ਹੈ। ਅਕਸਰ ਆਪਾਂ ਸਮਾਜ 'ਚ ਦੇਖਦੇ ਹਾਂ, ਕਈ ਵਾਰੀ ਜਦੋਂ ਕੋਈ ਬਜ਼ੁਰਗ ਚੜ੍ਹਾਈ ਕਰ ਜਾਂਦਾ ਤੇ ਬਾਅਦ ਦੇ ਵਿੱਚ ਇਸੇ ਤਰ੍ਹਾਂ ਭਰਾਵਾਂ ਦੀ ਲੜਾਈ ਹੁੰਦੀ ਆ। ਅਮੀਰ ਕਈ ਵਾਰੀ ਗਰੀਬ ਨੂੰ ਆ ਕੇ ਦਬਾਉਂਦੇ ਆ ਵੀ ਸਾਡਾ ਨੱਕ ਨਹੀਂ ਰਹਿੰਦਾ। ਨੱਕ ਬਜ਼ੁਰਗਾਂ ਦੇ ਜਿਉਂਦੇ ਹੀ ਰੱਖ ਲੈਣਾ ਚਾਹੀਦਾ। ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।
ਹਾਂਜੀ।